Thirteen on the beat.
ਤੇਰੇ birthday ਦੀ party divider ਤੇ ਚਾੜਤੀ ਮੈਂ Thar ਗੋਰੀਏ। Scene ਹੋਗਿਆ create, ਉੱਤੋਂ ਪਿਹਲਾਂ ਹੀ ਸੀ late ਤੇਰਾ ਯਾਰ ਗੋਰੀਏ। ਹੋਇਆ accident ਛਿੜੀ argument, accident ਛਿੜੀ argument, ਹੱਥ ਜੱਟ ਨੇ ਮਲਾਇਆ ਕੁੜੇ ਰੱਬ ਨਾਲ ਨੀ। Morning date ਮੇਰੀ judge ਨਾਲ ਨੀ, ਦੂਜੀ ਤੇਰੇ ਨਾਲ ਹੋਜੂ ਪੱਜ ਨਾਲ ਨੀ। ਵੱਡਾ ਬਾਈ ਆਊ ਮੇਰੇ ਨਾਲ ਸੋਹਣੀਏ, ਆਈ ਤੂੰ ਤਿਆਰ ਹੋ ਕੇ ਚੱਜ ਨਾਲ ਨੀ। Morning date ਮੇਰੀ judge ਨਾਲ ਨੀ, ਦੂਜੀ ਤੇਰੇ ਨਾਲ ਹੋਜੂ ਪੱਜ ਨਾਲ ਨੀ। ਵੱਡਾ ਬਾਈ ਆਊ ਮੇਰੇ ਨਾਲ ਸੋਹਣੀਏ, ਆਈ ਤੂੰ ਤਿਆਰ ਹੋ ਕੇ ਚੱਜ ਨਾਲ ਨੀ। ਹੋ Thar ਉੱਡੀ ਫਿਰਦੀ ਸੀ ਜੀਟੀ ਰੋਡ ਤੇ ਆ, ਵੈਪਨ ਪਿਆ ਸੀ ਕੁੜੇ ਡੈਸ਼ਬੋਰਡ ਤੇ ਆ, ਮਾਮਿਆਂ ਦਾ ਪਹਿਰਾ ਕੱਲੇ ਕੱਲੇ ਮੋੜ ਤੇ ਆ। ਪਤਾ ਨਹੀਂ ਕਾਨੂੰਨ ਸੀ ਮੈਂ ਕਿੰਨੇ ਤੋੜਤੇ, ਕੰਮ ਹੋ ਗਿਆ ਖਰਾਬ ਮਹਿੰਗੇ ਮੁੱਲ ਦੀ ਸ਼ਰਾਬ, ਹੋ ਗਿਆ ਖਰਾਬ ਮਹਿੰਗੇ ਮੁੱਲ ਦੀ ਸ਼ਰਾਬ। ਉਸੇ ਦਿਨ ਹੀ ਸੀ ਚੱਕੀ ਮੈਂ ਸਬੱਬ ਨਾਲ ਨੀ।
Okay, let's go.
ਸਬੱਬ ਨਾਲ ਨੀ। ਓ Morning date ਮੇਰੀ judge ਨਾਲ ਨੀ, ਦੂਜੀ ਤੇਰੇ ਨਾਲ ਹੋਜੂ ਪੱਜ ਨਾਲ ਨੀ। ਵੱਡਾ ਬਾਈ ਆਊ ਮੇਰੇ ਨਾਲ ਸੋਹਣੀਏ, ਆਈ ਤੂੰ ਤਿਆਰ ਹੋ ਕੇ ਚੱਜ ਨਾਲ ਨੀ। Morning date ਮੇਰੀ judge ਨਾਲ ਨੀ, ਦੂਜੀ ਤੇਰੇ ਨਾਲ ਹੋਜੂ ਪੱਜ ਨਾਲ ਨੀ। ਵੱਡਾ ਬਾਈ ਆਊ ਮੇਰੇ ਨਾਲ ਸੋਹਣੀਏ, ਆਈ ਤੂੰ ਤਿਆਰ ਹੋ ਕੇ। Morning date ਮੇਰੀ judge ਨਾਲ, ਆਈ ਤੂੰ ਤਿਆਰ ਹੋ ਕੇ ਚੱਜ ਨਾਲ ਨੀ। ਹੋ ਜਿਗਰੇ ਵੱਲੋਂ ਤਾਂ ਜੱਟ ਸਾਨ ਜੱਟੀਏ, ਬਾਲਾ ਗੋਲ ਦੇ ਨੀ ਨਕਸਾਨ ਜੱਟੀਏ, ਰੱਬ ਵੱਲੋਂ ਵੀ ਨਾ ਕੋਈ ਕਾਣ ਜੱਟੀਏ। ਉਹ ਕਰ ਤੂੰ ਪਰੀ ਤੇ ਉੱਤੇ ਮਾਣ ਜੱਟੀਏ। ਚੱਲਾਂ ਠੰਡੇ ਮੱਤੇ ਨਾਲ ਮੈਂ ਲੜਾਈ ਦਾ ਮਾਟਾਲ, ਠੰਡੇ ਮੱਤੇ ਨਾਲ ਮੈਂ ਲੜਾਈ ਦਾ ਮਾਟਾਲ, ਭਾਵੇਂ ਲੱਗਿਆ ਗਲੋਕ ਮੇਰੇ ਡੱਬ ਨਾਲ ਨਹੀਂ। ਲੱਗਿਆ ਗਲੋਕ ਮੇਰੇ ਡੱਬ ਨਾਲ ਨਹੀਂ। ਓ Morning date ਮੇਰੀ judge ਨਾਲ ਨੀ, ਦੂਜੀ ਤੇਰੇ ਨਾਲ ਹੋਜੂ ਪੱਜ ਨਾਲ ਨੀ। ਵੱਡਾ ਬਾਈ ਆਊ ਮੇਰੇ ਨਾਲ ਸੋਹਣੀਏ, ਆਈ ਤੂੰ ਤਿਆਰ ਹੋ ਕੇ ਚੱਜ ਨਾਲ ਨੀ। Morning date ਮੇਰੀ judge ਨਾਲ ਨੀ, ਦੂਜੀ ਤੇਰੇ ਨਾਲ ਹੋਜੂ ਪੱਜ ਨਾਲ ਨੀ। ਵੱਡਾ ਬਾਈ ਆਊ ਮੇਰੇ ਨਾਲ ਸੋਹਣੀਏ, ਆਈ ਤੂੰ ਤਿਆਰ ਹੋ ਕੇ ਚੱਜ ਨਾਲ ਨੀ।